ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਅੱਜ ਗੱਲ ਕਰਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ, ਜਿਨ੍ਹਾਂ ਨੂੰ ਕਿ ਸ਼ੇਰ-ਏ ਪੰਜਾਬ, ਸਰਕਾਰ-ਏ ਖਾਲਸਾ, ਬਾਦਸ਼ਾਹ ਲਾਹੌਰ, ਪੂਰਬ ਦਾ ਨਪੋਲੀਅਨ ਅਤੇ ਪੰਜਾਬ, ਜਿਸ ਨੂੰ ਕਿ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ। ਇਹ ਸਾਰੀ ਵਡਿਆਈ ਮਹਾਰਾਜਾ ਰਣਜੀਤ ਸਿੰਘ ਨੂੰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਹੀ ਪ੍ਰਾਪਤ ਹੋਈ ਹੈ। ਜਿਵੇਂ ਕਿ ਗੁਰਬਾਣੀ ਦਾ ਫਰਮਾਨ ਹੈ, ਸਤਿਗੁਰ ਸੇਵਿਆ ਵੱਡੀ ਵਡਿਆਈ। ਬਿਨਾਂ ਉਸ ਪਰਮਾਤਮਾ ਦੀ ਮਰਜ਼ੀ ਤੋਂ ਤਾਂ ਇੱਕ ਪੱਤਾ ਵੀ ਨਹੀਂ ਹਿਲਦਾ। ਇੰਨੀਆਂ ਵਡਿਆਈਆਂ ਦਾ ਮਿਲਣਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਗੁਰੂ ਕਿਰਪਾ ਹੀ ਹੈ ਜੋ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਨੂੰ ਇੰਨੇ ਵਰ੍ਹੇ ਹੋ ਗਏ, ਫਿਰ ਵੀ ਤਿਨਾਂ ਦਾ ਨਾਮ ਅਦਬ ਸਤਿਕਾਰ ਨਾਲ ਲਿਆ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਗੁਜਰਾਂਵਾਲਾ, ਪਾਕਿਸਤਾਨ ਵਿਖੇ ਹੋਇਆ। ਤਿਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਮਹਾ ਸਿੰਘ ਅਤੇ ਮਾਤਾ ਬੀਬੀ ਰਾਜ ਕੌਰ ਜੀ ਹੋਏ। ਸਰਦਾਰ ਮਹਾ ਸਿੰਘ ਜੀ ਜੋ ਸ਼ੁਕਰਾਚਕੀਆ ਮਿਸਲ ਦੇ ਆਗੂ ਸੀ। ਇਹ ਮਿਸਲ ਦੀ ਨੀਂਹ ਦਾਦਾ ਚੜ੍ਹਤ ਸਿੰਘ ਨੇ ਰੱਖੀ ਸੀ। ਤਿਨਾਂ ਦੇ ਪਿਤਾ ਜੀ ਦਾ ਰਾਜ ਲਹਿੰਦਾ ਪੰਜਾਬ ਗੁਜਰਾਂਵਾਲਾ ਦੇ ਆਲੇ ਦੁਆਲੇ ਦੇ ਇਲਾਕੇ ਤੇ ਸੀ। ਮਹਾਰਾਜਾ ਰਣਜੀਤ ਸਿੰਘ ਜੀ ਨੂੰ ਛੋਟੀ ਉਮਰ ਵਿੱਚ ਚੇਚਕ ਦੀ ਬਿਮਾਰੀ ਲੱਗ ਗਈ, ਜਿਸ ਕਾਰਨ ਤਿਨਾਂ ਦੀ ਖੱਬੀ ਅੱਖ ਦੀ ਜੋਤ ਚਲੀ ਗਈ। ਨਾਲ ਨਾਲ ਚਿਹਰੇ ਤੇ ਦਾਗ, ਜਿਸ ਨੂੰ ਕਿ ਅੱਜ ਕੱਲ੍ਹ ਆਪਾਂ ਚਿਕਨ ਪੌਕਸ ਆਖਦੇ ਹਾਂ। ਇਸ ਉਪਰੰਤ ਜੇਕਰ ਆਪਾਂ ਤਿਨਾਂ ਦੀ ਵਿੱਦਿਆ ਪ੍ਰਾਪਤੀ ਉੱਪਰ ਚਾਨਣਾ ਪਾਈਏ ਤਾਂ ਸਾਨੂੰ ਇਹ ਪਤਾ ਚੱਲਦਾ ਹੈ ਕਿ ਵਿੱਦਿਆ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਦੁਨਿਆਵੀ ਵਿੱਦਿਆ ਅਤੇ ਦੂਜੀ ਧਾਰਮਿਕ ਵਿੱਦਿਆ। ਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਪਣੀ ਪੜ੍ਹਾਈ ਅਧੂਰੀ ਛੱਡ ਸ਼ਸਤਰ ਉਠਾਉਣੇ ਪਏ, ਕਿਉਂਕਿ ਜਿਸ ਸਮੇਂ ਸਰਦਾਰ ਮਹਾ ਸਿੰਘ ਜੀ ਦਾ ਦੇਹਾਂਤ ਹੋਇਆ, ਉਸ ਸਮੇਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਮਰ ਕੇਵਲ ਬਾਰਾਂ ਸਾਲ ਦੀ ਹੀ ਸੀ। ਪਿਤਾ ਦੀ ਮੌਤ ਉਪਰੰਤ ਤਿਨਾਂ ਨੂੰ ਗੱਦੀ ਨਸ਼ੀਨ ਕਰ ਦਿੱਤਾ ਗਿਆ। ਉਮਰ ਛੋਟੀ ਹੋਣ ਕਾਰਨ ਤਿਨਾਂ ਦੇ ਮਾਤਾ ਜੀ ਨੇ ਕੁਝ ਸਮਾਂ ਰਾਜ ਭਾਗ ਦਾ ਕਾਰਜ ਵੇਖਿਆ। ਉਮਰ ਭਾਵੇਂ ਛੋਟੀ ਸੀ, ਪਰੰਤੂ ਮਹਾਰਾਜਾ ਰਣਜੀਤ ਸਿੰਘ ਨੇ ਘੋੜਸਵਾਰੀ, ਤਲਵਾਰਬਾਜ਼ੀ, ਤੀਰਅੰਦਾਜ਼ੀ ਵਿੱਚ ਇੰਜ ਮਹਾਰਤ ਹਾਸਲ ਕੀਤੀ ਕਿ ਸੁਣਿਆ ਜਾਂਦਾ ਹੈ ਕਿ ਇੱਕ ਵਾਰ ਚੱਠਿਆਂ ਦੇ ਸਰਦਾਰ ਨੇ ਅਚਾਨਕ ਹਮਲਾ ਕਰ ਦਿੱਤਾ। ਉਸ ਪਰਿਸਥਿਤੀ ਵਿੱਚ ਜਿੱਥੇ ਸਾਰੇ ਪਰੇਸ਼ਾਨ ਹੋ ਗਏ, ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਬੜੀ ਦਲੇਰੀ ਨਾਲ ਚੱਠਿਆਂ ਦੇ ਸਰਦਾਰ ਦਾ ਸਾਹਮਣਾ ਕੀਤਾ ਤੇ ਇੱਕੋ ਵਾਰ ਵਿੱਚ ਉਸ ਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਇਸ ਦੁਨੀਆ ਵਿੱਚ ਵਿਚਰਨ ਵਾਸਤੇ ਸਾਡਾ ਧਾਰਮਿਕ ਵਿੱਦਿਆ ਅਤੇ ਦੁਨਿਆਵੀ ਦੋਹਾਂ ਖੇਤਰਾਂ ਵਿੱਚ ਨਿਪੁੰਨ ਹੋਣਾ ਬਹੁਤ ਜ਼ਰੂਰੀ ਹੈ। ਗੁਰਬਾਣੀ ਦਾ ਫਰਮਾਨ ਵੀ ਹੈ ਕਿ ਗੁਰਪ੍ਰਸਾਦੀ ਵਿੱਦਿਆ ਵਿਚਾਰੀ, ਪੜ੍ਹ ਪੜ੍ਹ ਪਾਵਹਿ ਮਾਨ। ਭਾਵੇਂ ਦੇਸ਼ ਹੋਵੇ ਜਾਂ ਵਿਦੇਸ਼, ਦੋਹਾਂ ਥਾਵਾਂ ਉੱਪਰ ਸਾਡਾ ਸੰਸਾਰਕ ਵਿੱਦਿਆ ਵਿੱਚ ਮਹਾਰਤ ਪ੍ਰਾਪਤ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਹੀ ਅਸੀਂ ਆਪਣੇ ਅਧਿਕਾਰਾਂ ਬਾਰੇ ਜਾਣੂ ਹੋਵਾਂਗੇ ਤੇ ਇਸ ਦੀ ਪ੍ਰਾਪਤੀ ਲਈ ਠੋਸ ਕਦਮ ਚੁੱਕਾਂਗੇ। ਸੰਨ ਸਤਾਰਾਂ ਸੌ ਛਿਆਨਵੇਂ ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਦੇ ਆਨੰਦ ਕਾਰਜ ਬੀਬੀ ਮਹਿਤਾਬ ਕੌਰ ਜੀ ਨਾਲ ਹੋਏ। ਨਾਬਾਲਗ ਹੋਣ ਕਾਰਨ ਸਾਰਾ ਸ਼ਾਸਨ ਪ੍ਰਬੰਧ ਤਿਨਾਂ ਦੇ ਮਾਤਾ ਬੀਬੀ ਰਾਜ ਕੌਰ, ਦੀਵਾਨ ਲਖਪਤ ਰਾਏ ਤੇ ਸੱਸ ਮਾਤਾ ਸਦਾ ਕੌਰ ਨੇ ਮਿਲ ਕੇ ਚਲਾਇਆ। ਪਰੰਤੂ ਵਿਆਹ ਤੋਂ ਇੱਕ ਸਾਲ ਬਾਅਦ ਸਤਾਰਾਂ ਸੌ ਸਤਾਨਵੇਂ ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਪ੍ਰਬੰਧ ਆਪਣੇ ਹੱਥੀਂ ਲੈ ਲਿਆ। ਇਸ ਤੋਂ ਦੋ ਸਾਲ ਬਾਅਦ ਬ੍ਰਿਟਿਸ਼ ਰਾਜ ਵਿੱਚ ਪਹਿਲੀ ਵਾਰ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਉੱਪਰ ਖਾਲਸਾਈ ਨਿਸ਼ਾਨ ਚੜ੍ਹਾਇਆ।
ਅਤੇ ਅਠਾਰਾਂ ਸੌ ਇੱਕ ਈਸਵੀ ਨੂੰ ਮੁੜ ਮੁਲਤਾਨ ਤੇ ਪਠਾਨ ਉੱਪਰ ਖਾਲਸਾਈ ਨਿਸ਼ਾਨ ਝੁਲਾਇਆ। ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਜਿੰਨੀਆਂ ਵੀ ਜੰਗਾਂ ਹੋਈਆਂ, ਮਹਾਰਾਜਾ ਰਣਜੀਤ ਸਿੰਘ ਨੇ ਜਿੱਤਾਂ ਹਾਸਲ ਕੀਤੀਆਂ। ਇੱਥੋਂ ਤੱਕ ਕਿ ਚੀਨ ਦੀ ਤਿੱਬਤ ਤੱਕ ਰਾਜ ਕੀਤਾ। ਅੰਗਰੇਜ਼ੀ ਇਤਿਹਾਸਕਾਰਾਂ ਨੇ ਵੀ ਬਹੁਤਾਤ ਵਿੱਚ ਰਾਜਾ ਰਣਜੀਤ ਸਿੰਘ ਲਈ ਇਹ ਲਫ਼ਜ਼ ਵਰਤਿਆ ਸੀ ਕਿ ਸ਼ੇਰੇ ਪੰਜਾਬ, ਦਾ ਲਾਇਨ ਆਫ ਪੰਜਾਬ। ਇੰਨੀ ਸਿਫਤ ਹੋਈ ਮਹਾਰਾਜਾ ਰਣਜੀਤ ਸਿੰਘ ਦੀ। ਮਹਾਰਾਜਾ ਰਣਜੀਤ ਸਿੰਘ ਇੱਕ ਨਿਮਰ ਸੁਭਾਅ ਦਾ ਵਿਅਕਤੀ ਹੋਇਆ। ਕਹਿੰਦੇ ਕਿ ਇੱਕ ਵਾਰ ਦਿੱਲੀ ਦੇ ਗ੍ਰੰਥੀ ਸੇਵਾਦਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਿਲਣ ਲਾਹੌਰ ਆਏ ਤਾਂ ਉਹਨਾਂ ਨੇ ਹੋਰਾਂ ਰਾਜਿਆਂ ਵਾਂਗ ਬੈਠ ਆਪਣਾ ਸਤਿਕਾਰ ਨਹੀਂ ਕਰਾਇਆ, ਸਗੋਂ ਭੱਜ ਕੇ ਆਪਣੇ ਦਾੜੇ ਨਾਲ ਗ੍ਰੰਥੀ ਸਿੰਘ ਦੇ ਚਰਨ ਝਾੜੇ ਤੇ ਸਤਿਕਾਰ ਦਿੱਤਾ। ਹੁਣ ਇੱਥੇ ਕਈ ਤਰਕਸ਼ੀਲ ਪ੍ਰਾਣੀ ਕਹਿਣਗੇ ਕਿ ਇਹ ਤਾਂ ਰਾਜੇ ਨੇ ਗੁਰੂ ਕੇਸਾਂ ਦੀ ਬੇਅਦਬੀ ਕੀਤੀ ਹੈ, ਤਾਂ ਅਜਿਹਾ ਕਹਿਣਾ ਸਰਾਸਰ ਗਲਤ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਕਿ ਟਹਿਲ ਕਰੋ ਤੇਰੇ ਦਾਸ ਕੀ, ਪੱਗ ਝਾੜੋ ਵਾਲ। ਭਾਵ ਕਿ ਨਿਮਰਤਾ ਵਿੱਚ ਰਹਿ ਕੇ ਗੁਰੂ ਕੇ ਚਾਕਰਾਂ ਦੀ ਸੇਵਾ, ਉਹਨਾਂ ਦੇ ਸਤਿਕਾਰ ਕਰਨ ਵਿੱਚ ਕੁਝ ਵੀ ਗਲਤ ਨਹੀਂ ਹੈ। ਇਹ ਹੈ ਗੁਰੂ ਕੇ ਸਿੱਖਾਂ ਦੀ ਵਡਿਆਈ, ਜੋ ਰਾਜ ਭਾਗ ਹੋਣ ਦੇ ਬਾਵਜੂਦ ਵੀ ਨਿਮਰਤਾ ਨਹੀਂ ਤਿਆਗਦੇ। ਇਹ ਵੀ ਸੁਣਨ ਵਿੱਚ ਆਉਂਦਾ ਹੈ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਨੇ ਗਲਤੀ ਨਾਲ ਵੇਸ਼ਵਾ ਦਾ ਨਾਚ ਵੇਖ ਲਿਆ, ਤਾਂ ਜਦੋਂ ਅਕਾਲੀ ਫੂਲਾ ਸਿੰਘ ਨੇ ਕਿਹਾ ਕਿ ਇਹ ਤੁਸੀਂ ਗੁਰੂ ਸਿਧਾਂਤਾਂ ਦਾ ਤਿਰਸਕਾਰ ਕੀਤਾ ਹੈ, ਤਾਂ ਰਾਜਾ ਰਣਜੀਤ ਸਿੰਘ ਅਦਬ ਸਤਿਕਾਰ ਨਾਲ ਹੱਥ ਜੋੜ ਖੜੋ ਗਿਆ ਤੇ ਕਹਿਣ ਲੱਗਾ, ਮੈਨੂੰ ਮੇਰੀ ਗਲਤੀ ਦੀ ਸਜ਼ਾ ਸੁਣਾਈ ਜਾਵੇ, ਕਿਉਂਕਿ ਵੇਸ਼ਵਾ ਦਾ ਨਾਚ ਵੇਖਣਾ ਗੁਰੂ ਦੇ ਸਿੰਘਾਂ ਲਈ ਇਹ ਮਹਾਪਾਪ ਹੈ ਤੇ ਮੈਥੋਂ ਇਹ ਪਾਪ ਹੋਇਆ ਹੈ। ਉਹ ਚਾਹੁੰਦਾ ਤਾਂ ਆਪਣੀ ਰਾਜ ਸ਼ਕਤੀ ਨੂੰ ਵਰਤਦੇ ਹੋਏ ਇਹ ਕਹਿ ਸਕਦਾ ਸੀ ਕਿ ਮੈਂ ਰਾਜਾ ਹਾਂ, ਜੋ ਮਰਜ਼ੀ ਕਰਾਂ, ਪਰੰਤੂ ਉਸਨੇ ਅਜਿਹਾ ਨਹੀਂ ਕੀਤਾ, ਸਗੋਂ ਆਪਣੀ ਭੁੱਲ ਕਬੂਲ ਕੀਤੀ। ਇਸ ਮਗਰੋਂ ਜਦੋਂ ਅਕਾਲੀ ਫੂਲਾ ਸਿੰਘ ਨੇ ਰਾਜੇ ਨੂੰ ਕੋੜਿਆਂ ਦੀ ਸਜ਼ਾ ਸੁਣਾਈ ਤਾਂ ਮਹਾਰਾਜਾ ਰਣਜੀਤ ਬਿਨਾਂ ਬਸਤਰਾਂ, ਭਾਵ ਕਿ ਇਕੱਲੇ ਕਛਹਿਰੇ ਤੇ ਦਸਤਾਰ ਵਿੱਚ ਖੜੋ ਗਿਆ। ਇਹ ਵੇਖ ਅਕਾਲੀ ਫੂਲਾ ਸਿੰਘ ਨੇ ਰਾਜੇ ਨੂੰ ਗਲੇ ਨਾਲ ਲਗਾਇਆ ਤੇ ਕਿਹਾ, ਮੇਰਾ ਮੰਤਵ ਤੈਨੂੰ ਸਜ਼ਾ ਦੇਣਾ ਨਹੀਂ ਸੀ, ਬਲਕਿ ਤੇਰੇ ਅੰਦਰ ਰਾਜੇ ਹੋਣ ਦਾ ਜੋ ਥੋੜ੍ਹਾ ਗੁਮਾਨ ਸੀ ਉਸ ਨੂੰ ਖਤਮ ਕਰਨਾ ਸੀ, ਜੋ ਅੱਜ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਰਨ ਦਾ ਢੰਗ ਇੰਨਾ ਵਧੀਆ ਸੀ ਕਿ ਉਸ ਦੀ ਮੌਤ ਤੋਂ ਦਸ ਸਾਲ ਬਾਅਦ ਵੀ ਉਹਨਾਂ ਦੇ ਪਰਿਵਾਰ ਨੇ ਰਾਜ ਕੀਤਾ। ਨਹੀਂ ਤਾਂ ਅਕਸਰ ਰਾਜੇ ਦੀ ਮੌਤ ਤੋਂ ਉਪਰੰਤ ਦੂਸਰੇ ਰਾਜੇ ਜਾਂ ਉਸ ਸਮੇਂ ਦੇ ਹਿਸਾਬ ਨਾਲ ਬ੍ਰਿਟਿਸ਼ ਗਵਰਨਮੈਂਟ ਨੇ ਰਾਜ ਕਾਇਮ ਕਰ ਲੈਣਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਇੱਕ ਕਿਲ੍ਹਾ ਵੀ ਬਣਾਇਆ, ਜਿਸ ਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਨਾਲ ਰੱਖਿਆ, ਗੋਬਿੰਦਗੜ੍ਹ। ਬਾਬਾ ਪ੍ਰੇਮ ਸਿੰਘ ਹੋਂਦੀ ਆਪਣੀ ਪੁਸਤਕ ਵਿੱਚ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਦੇ ਸਨ ਕਿ ਉਹ ਆਪਣੇ ਮਹਿਲ ਵਿੱਚ ਸਭ ਤੋਂ ਉੱਚੀ ਮੰਜ਼ਲ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਿਆ ਕਰਦੇ ਸੀ ਤੇ ਇਹ ਉਹਨਾਂ ਦੇ ਰੋਜ਼ਾਨਾ ਦੀ ਆਦਤ ਜਾਂ ਕਹਿ ਸਕਦੇ ਹਾਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਿਤਨੇਮ ਦਾ ਹਿੱਸਾ ਬਣ ਗਿਆ ਸੀ। ਇਸ ਦੇ ਨਾਲ ਨਾਲ ਇੱਕ ਹੋਰ ਕਵੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਹੇਠ ਬਹੁਤ ਖੂਬ ਲਿਖਿਆ ਹੈ ਕਿ ਮਹਾਬਲੀ ਰਣਜੀਤ ਸਿੰਘ ਜਦ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ ਕਸ਼ਮੀਰ ਪਸ਼ੌਰ ਚੰਬਾ, ਨਾਲ ਜੰਮੂ ਕਾਂਗੜਾ ਕੋਟ ਨਿਵਾਏ ਗਿਆ। ਹੋਰ ਦੇਸ਼ ਲਦਾਖ ਤੇ ਚੀਨ ਤੋੜੀ, ਸਿੱਕਾ ਆਪਣੇ ਨਾਮ ਚਲਾਏ ਗਿਆ। ਸ਼ਾਹ ਮੁਹੰਮਦਾ ਜਾਣ ਪਚਾਸ ਬਰਸਾ, ਅੱਛਾ ਰੱਜ ਕੇ ਰਾਜ ਕਮਾਏ ਗਿਆ। ਇਸ ਤੋਂ ਇਲਾਵਾ ਇੱਕ ਵਾਰ ਇੱਕ ਉੱਚ ਕੋਟੀ ਦਾ ਚਿੱਤਰਕਾਰ ਰਾਜੇ ਰਣਜੀਤ ਸਿੰਘ ਦੇ ਦਰਬਾਰ ਵਿੱਚ ਗਿਆ, ਜਿਸ ਨੇ ਨਤਮਸਤਕ ਹੋਣ ਉਪਰੰਤ ਤਿਨਾਂ ਪਾਸੋਂ ਰਾਜੇ ਰਣਜੀਤ ਸਿੰਘ ਦੀ ਤਸਵੀਰ ਬਣਾਉਣ ਦੀ ਆਗਿਆ ਮੰਗੀ ਤਾਂ ਮਹਾਰਾਜੇ ਨੇ ਸਾਫ਼ ਇਨਕਾਰ ਕਰ ਦਿੱਤਾ, ਜਿਸ ਨੂੰ ਸੁਣ ਦਰਬਾਰ ਵਿੱਚ ਸਭ ਹੈਰਾਨ ਸਨ, ਕਿਉਂਕਿ ਉਸ ਚਿੱਤਰਕਾਰ ਦੀ ਕਲਾ ਦੀ ਸਿਫਤ ਦੂਰ ਦੁਰੇਡੇ ਰਾਜਾਂ ਵਿੱਚ ਫੈਲੀ ਹੋਈ ਸੀ ਕਿ ਉਹ ਤਸਵੀਰ ਵਿੱਚ ਜਾਨ ਪਾ ਦਿੰਦਾ ਹੈ, ਫਿਰ ਰਾਜੇ ਨੇ ਮਨ੍ਹਾ ਕਿਉਂ ਕੀਤਾ? ਕੁਝ ਸਮਾਂ ਬਾਅਦ ਵਿੱਚ ਜਦ ਚਿੱਤਰਕਾਰ ਨੇ ਮੁੜ ਬੇਨਤੀ ਕੀਤੀ ਤਾਂ ਰਾਜੇ ਨੇ ਕਿਹਾ ਕਿ ਮੈਂ ਤੈਨੂੰ ਆਗਿਆ ਦੇ ਦੇਵਾਂਗਾ ਜੇਕਰ ਉਹ ਤਸਵੀਰ ਤੁਸੀਂ ਮੇਰੇ ਹਿਸਾਬ ਨਾਲ ਤਿਆਰ ਕਰੋਗੇ। ਇਹ ਸੁਣ ਚਿੱਤਰਕਾਰ ਨੇ ਖੁਸ਼ੀ ਨਾਲ ਹਾਂ ਕਰ ਦਿੱਤੀ ਤੇ ਕਿਹਾ, ਮਹਾਰਾਜ ਜੀ, ਤੁਸੀਂ ਦੱਸੋ ਕਿਵੇਂ ਦੀ ਤਸਵੀਰ ਬਣਾਵਾਂ? ਤਾਂ ਮਹਾਰਾਜੇ ਰਣਜੀਤ ਸਿੰਘ ਨੇ ਕਿਹਾ ਕਿ ਤਸਵੀਰ ਇਵੇਂ ਦੀ ਬਣਾਓ ਜਿਸ ਵਿੱਚ ਮੇਰੇ ਸੋਹਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਸੋਹਣੇ ਤਖਤ ਉੱਪਰ ਬਿਰਾਜਮਾਨ ਹੋਣ ਤੇ ਮੈਂ ਅੱਗੋਂ ਦੋਵੇਂ ਹੱਥ ਜੋੜ ਸੀਸ ਝੁਕਾ ਤਿਨਾਂ ਦੇ ਚਰਨੀਂ ਲੱਗਾ ਹੋਵਾਂ। ਇਹੋ ਜਿਹੀ ਤਸਵੀਰ ਬਣਾਉਣਾ ਪਹਿਲਾਂ ਚਿੱਤਰਕਾਰ ਥੋੜ੍ਹਾ ਘਬਰਾਇਆ, ਪਰੰਤੂ ਫਿਰ ਜਿਵੇਂ ਜਿਵੇਂ ਰਾਜੇ ਰਣਜੀਤ ਸਿੰਘ ਨੇ ਦੱਸਿਆ ਉਵੇਂ ਉਸਨੇ ਬਣਾ ਦਿੱਤੀ, ਜਿਸ ਨੂੰ ਵੇਖ ਰਾਜਾ ਰਣਜੀਤ ਸਿੰਘ ਅਤਿ ਪ੍ਰਸੰਨ ਹੋਇਆ। ਕਿਹਾ ਜਾਂਦਾ ਹੈ ਕਿ ਇਹ ਤਸਵੀਰ ਅਠਾਰਾਂ ਸੌ ਉਨਤਾਲੀ ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਵੇਖੀ ਗਈ ਸੀ। ਇਹ ਪਿਆਰ ਮਹਾਰਾਜਾ ਰਣਜੀਤ ਸਿੰਘ ਦਾ ਆਪਣੇ ਸ਼ਬਦ ਗੁਰੂ ਲਈ, ਜੋ ਉਸਨੇ ਅਜਿਹੀ ਤਸਵੀਰ ਬਣਾਈ। ਕਹਾਣੀ ਸੁਣਾਉਂਦੇ ਸਮੇਂ ਜੇਕਰ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ ਅਤੇ ਨਾਲ ਹੀ ਸਤਿਗੁਰ ਪਾਤਸ਼ਾਹ ਜੀ ਦੇ ਸਨਮੁਖ ਅਰਜ਼ੋਈ ਕਰਦੇ ਹਾਂ ਕਿ ਅੱਗੇ ਤੋਂ ਚੰਗੀ ਮੱਤ ਸੁਮੱਤ ਬਖਸ਼ਣ ਤਾਂ ਜੋ ਆਪ ਸਭ ਜੀ ਨਾਲ ਇਤਿਹਾਸ ਦੀ ਸਾਂਝ ਪਾ ਸਕਾਂ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।